ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਅੱਜ ਸੁਖਦੇਵ ਸਿੰਘ ਢੀਂਡਸਾ ਘਰ ਵਾਪਸੀ ਕਰ ਰਹੇ ਨੇ। ਜਿੱਥੇ ਉਹ ਘਰ ਵਾਪਸੀ ਕਰਨਗੇ ਤੇ ਉੱਥੇ ਹੀ ਉਹ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਰਲੇਵਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰਨਗੇ। ਤਾਂ ਸ਼ਾਮ ਚਾਰ ਵਜੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਘਰ ਵਾਪਸੀ ਕੀਤੀ ਜਾਵੇਗੀ ਅਤੇ ਆਪਣੀ ਪਾਰਟੀ ਦਾ ਰਲੇਵਾਂ ਕੀਤਾ ਜਾਵੇਗਾ। ਤਾਂ ਇਸ ਨੂੰ ਲੈ ਕੇ jagbani ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ Exclusive ਗੱਲਬਾਤ ਕੀਤੀ ਗਈ ਆ। ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਦੇ ਆ। ਢੀਂਡਸਾ ਸਾਹਿਬ, ਜੋ ਚਰਚਾ ਚੱਲ ਰਹੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਅੱਜ ਘਰ ਵਾਪਸੀ ਕਰ ਰਹੇ ਨੇ ਤੇ ਪਾਰਟੀ ਦਾ ਰਲੇਵਾਂ ਕਰ ਰਹੇ ਨੇ, ਤਾਂ ਇਸ ਬਾਰੇ ਕੀ ਸੱਚਾਈ ਹੈਗੀ ਆ ਜਾਂ ਫਿਰ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਤੇ ਸਿਚੁਏਸ਼ਨ ਹੀ ਚੇਂਜ ਹੋਈ ਹੋਈ ਹੈ।
ਜੀ।
ਹੁਣ ਲੋੜ ਹੈ ਬਾਕੀ ਗੱਲਾਂ ਛੱਡ ਕੇ ਪਾਰਟੀ ਵੱਲੋਂ ਵੀ ਤੇ ਲੋਕਾਂ ਦਾ ਵੀ ਇੱਛਾ ਇਹੀ ਹੈ ਕਿ ਇਕੱਠੇ ਹੋ ਕੇ ਇੱਕ ਵਾਰੀ ਪੰਜਾਬ ਤੇ ਪੰਥ ਦੀ ਰਖਵਾਲੀ ਕਰੀਏ ਆਪਾਂ। ਔਰ ਅਸੀਂ ਪੰਥ ਤੇ ਪੰਜਾਬ ਨੂੰ ਪਹਿਲਾਂ ਰੱਖ ਕੇ ਅੱਜ ਪੰਜਾਬ ਦਾ ਹਾਲ ਜੋ ਆਪਾਂ ਦੇਖ ਰਹੇ ਹਾਂ ਉਹ ਤੁਹਾਡੇ ਸਾਹਮਣੇ ਹੈ, ਔਰ ਇਸੇ ਤਰ੍ਹਾਂ ਪੰਥ ਦੇ ਜੋ ਹਾਲਤ ਹੈ ਉਹ ਵੀ ਤੁਹਾਡੇ ਸਾਹਮਣੇ, ਉਹਨੂੰ ਠੀਕ ਕਰਨ ਲਈ ਅਸੀਂ ਇਕੱਠੇ ਹੋ ਰਹੇ ਹਾਂ। ਤੇ ਜਿਹੜੀਆਂ ਕੋਈ ਛੋਟੇ ਸਾਡੇ ਡਿਫਰੈਂਸਸ ਹੋ ਸਕਦੇ ਆ ਉਹ ਅਸੀਂ ਬੈਠ ਕੇ ਆਪ ਚ ਬੈਠ ਕੇ ਨਿਬੇੜ ਲਾਂਗੇ।
ਜੀ, ਤਾਂ ਜਿਵੇਂ ਤੁਸੀਂ ਅਕਸਰ ਕਹਿੰਦੇ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਸਾਨੂੰ ਨਹੀਂ ਮਨਜ਼ੂਰ ਹੈਗੀ, ਪਰ ਕੀ ਹੁਣ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ?
ਨਹੀਂ, ਉਹ ਤਾਂ ਦੇਖੋ ਹਾਲ ਮੈਂ ਪਹਿਲਾਂ ਕਿਹਾ ਵੀ ਹਾਲਤ ਬਿਲਕੁਲ ਚੇਂਜ ਹੋ ਗਈ। ਅਜੇ ਸੋਚਿਆ ਹੀ ਨਹੀਂ ਸੀ ਵੀ ਇੰਨੀ ਹਾਲਤ ਮਾੜੀ ਹੋ ਜੂ ਔਰ ਇਸ ਤਰ੍ਹਾਂ ਪੰਥ ਦਾ ਤੇ ਪੰਜਾਬ ਦਾ ਨੁਕਸਾਨ ਹੋਊਗਾ।
ਜੀ, ਤਾਂ ਤੁਹਾਨੂੰ ਕੀ ਲੱਗਦਾ ਕਿਹਨੇ ਨੁਕਸਾਨ ਕੀਤਾ ਹੈਗਾ ਜਾਂ ਫਿਰ ਕਿਹੜੇ ਕਿਹੜੇ ਨੁਕਸਾਨ ਤੁਹਾਨੂੰ ਨਜ਼ਰ ਆ ਰਹੇ?
ਇਹ ਤਾਂ ਹੁਣ ਮੈਂ ਅੱਜ ਨਾ ਇਹ ਗੱਲ ਅੱਜ ਹੁਣ ਕਰਨ ਦੀ ਗੱਲ ਨਹੀਂ ਹੈ, ਤੇ ਇਹ ਵਕਤ ਦੱਸੇਗਾ। ਤੇ ਅਸੀਂ ਇਕੱਠੇ ਹੋ ਕੇ ਇੱਕ ਵਾਰੀ ਪੰਜਾਬ ਤੇ ਪੰਥ ਨੂੰ ਬਚਾਈਏ।
ਜੀ, ਤਾਂ ਤੁਹਾਡੀ ਵੀ
ਬਾਕੀ ਗੱਲਾਂ ਅਸੀਂ ਅਸੀਂ ਬਾਕੀ ਗੱਲਾਂ ਬੈਠ ਕੇ ਆਪ ਚ ਨਿਬੇੜ ਲਾਂਗੇ।
ਜੀ, ਤਾਂ ਤੁਹਾਡੀ Bhajpa ਦੇ ਨਾਲ ਨੇੜਤਾ ਰਹੀ ਹੈ ਤੇ ਹੁਣ ਇਹ ਵੀ ਚਰਚਾ ਚੱਲ ਰਹੀ ਹੈ ਕਿ ਗੱਠਜੋੜ ਮੁੜ ਤੋਂ ਹੋ ਸਕਦਾ।
Thank you. ਉਹ ਤਾਂ ਨਹੀਂ, ਉਹ ਤਾਂ ਉਹਦੇ ਕੋਈ ਗੱਲ ਨਹੀਂ ਅੱਜ ਅਜੇ ਤੱਕ ਉਹਦੀ ਕੋਈ ਗੱਲ ਨਹੀਂ ਹੈ।
ਜੀ, ਤਾਂ ਇਹ ਸਨ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਅੱਜ ਆਪਣੀ ਪਾਰਟੀ ਦਾ ਰਲੇਵਾਂ ਕਰ ਰਹੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ jagbani ਦੇ ਨਾਲ Exclusive ਗੱਲਬਾਤ ਕੀਤੀ ਗਈ ਹੈ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪੰਥ ਦੇ ਮਸਲੇ ਬਹੁਤ ਵੱਡੇ ਨੇ, ਤਾਂ ਇਸ ਕਰਕੇ ਪੰਥ ਦੀ ਜੋ ਦਿਸ਼ਾ ਬਣੀ ਹੋਈ ਹੈ ਤਾਂ ਉਸ ਨੂੰ ਦੇਖਦਿਆਂ ਹੋਇਆਂ ਅੱਜ ਉਹਨਾਂ ਦੇ ਵੱਲੋਂ ਆਪਣੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲੇਵਾਂ ਕੀਤਾ ਜਾ ਰਿਹਾ ਤੇ ਜੋ ਵੀ ਕਿੱਦਾਂ ਮਸਲੇ ਨੇ ਜਾਂ ਡਿਫਰੈਂਸਿਸ ਨੇ ਉਹ ਬਾਅਦ ਦੇ ਵਿੱਚ ਵਿਚਾਰੇ ਜਾਣਗੇ।